ਡਾਕਟਰ ਜਲਾਵਾ ਦਾ ਹਾਜ਼ਰੀ ਹੈ ਔਰ ਕਸੀਦੇ ਖੋਹ ਟਰੈਕਟਰ ਦੀ ਚੱਲਿਆ ਡਾਕਟਰ ਦੀ ਗੱਡੀ ਦੇ ਸਾਹਮਣੇ ਮੇਰੇ ਵੀਰੋਂ ਆਇਨ ਕਹਿੰਦੇ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਦਾਤ ਸਰ ਕੀਪਾ ਪੇਟਾ ਔਰ ਖੇਡ ਦੇ ਮੈਦਾਨ ਦੇ ਵਿੱਚ ਜੌਨੀਅਰ ਜੌਨੀਅਰ ਆਉਂਦਾ ਫਿਰਦਾ ਮੇਰੇ ਵੀਰੋ ਕਮਾਲ ਹੋਈ ਪਈ ਹੈ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਚੋਰ ਔਰ ਧਰਤੀ ਕਦੇ ਖੱਟਲੇ ਘਾਰਬ ਦੀ ਤੇਲਾ ਚੱਲਦਾ ਕਾਜਿਆ ਕਰਦਾ ਕਾਜਿਆ ਚੜਦਾ ਆ ਚੜਦਾ ਜੱਗੇ ਇਹ ਡਾਕਟਰ ਦਾ ਇਹ ਕਾਰਜ ਕਿਉਂ ਪਿਆ ਹੋਇਆ ਐਨਾ ਕਾਰਜ ਓਏ ਕਾਰਜ ਪਿਆ ਹੋਇਆ ਜੱਗੇ ਇਹ ਡਾਕਟਰ ਦਾ ਕਾਰਜ ਕਾਰ ਪਿਆ ਤੁਸੀਂ ਮਾਦਰੀ ਦਾ ਥੋੜਾ ਜਿਹਾ ਫਰਕ ਕਰਨ ਲੱਗੇ ਓ ਸਾਹਰੇ ਦੇ ਇਹਦੇ ਇਹਦਾ ਬਾਡੀ ਮਾਦਰੀ ਵਾਲਾ ਉਹਦੀ ਸਪੌਂਸ ਜੀ ਦੀਆਂ ਪਾਗੜੀ ਮਾਦਰੀ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਬੰਤ ਖੀਮਾ ਆ ਰਿਹਾ ਮੇਰੇ ਵੀਰੋ ਖੀਮਾ ਆ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਲੱਗਦਾ ਹੋਇਆ ਚੋਰ ਬੱਲੇ ਬੱਲੇ ਹੋ ਗਈ ਤੇਰੇ ਮਿੱਤਰੋ ਉਹ ਬੱਲੇ ਬੱਲੇ ਹੋ ਗਈ ਇਹ ਮੈਦਾਨ ਦੇ ਵਿੱਚ ਲੱਗਿਆ ਹੋਇਆ ਚੋਰ ਜੇ ਨਹਿਰ ਦੇ ਕਿਨਾਰੇ ਉਹ ਜਿਹਨੂੰ ਖੱਡਣਾ ਪਿੰਡ ਕਹਿੰਦੇ ਨੇ ਉਹ ਦੇਖੋ ਸਾਹਮਣੇ ਮੇਰੇ ਵੀਰੋ ਖੱਡਣਾ ਜੋਹਾਰ ਦੀ ਧਰਤੀ ਲੱਗਦਾ ਆਮ ਤੋ 23 ਸੈਕਿੰਡ 85 ਮੱਕਰੋਂ ਮੇਰੇ ਮਿੱਤਰੋ 2 ਕੋਈ 85 ਮੱਕਰੋਂ ਦਾ ਸਮਾਂ ਲੱਗਿਆ